ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ। ਖਾਲਿਸਤਾਨ, ਖਾਲਿਸਤਾਨ! ਦੀਪ ਸਿੱਧੂ ਤੇਰੀ ਸੋਚ ਤੇ, ਦੀਪ ਸਿੱਧੂ ਤੇਰੀ ਸੋਚ ਤੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।
ਹੁਣ ਇੰਨੇ ਸਾਲ ਹੋ ਗਏ ਐ, ਅਸੀਂ ਇੱਕੋ ਹੀ ਗੱਲ ਕਰਦੇ ਹਾਂ ਕਿ ਸਾਨੂੰ ਆਜ਼ਾਦੀ ਚਾਹੀਦੀ ਹੈ, ਪਰ ਆਜ਼ਾਦੀ ਸਾਡੇ ਨੇੜੇ ਤੇੜੇ ਅਜੇ ਤੱਕ ਨਹੀਂ ਲੱਗਦੀ। ਵਜ੍ਹਾ ਕੀ ਹੈ ਕਿ ਆਪਾਂ ਆਜ਼ਾਦੀ ਨੂੰ ਕੁੱਜੇ ਦੇ ਵਿੱਚ ਪਾ ਕੇ ਬੰਦ ਕੀਤਾ ਹੋਇਆ ਹੈ। ਨਾ ਅਸੀਂ ਕਿਸੇ ਭੋਗ ਤੇ, ਨਾ ਕਿਸੇ ਪਿੰਡ ਦੇ ਵਿੱਚ ਆਪਾਂ ਆਪਣੀ ਆਜ਼ਾਦੀ ਦੀ ਗੱਲ ਕਰਦੇ ਹਾਂ। ਮੇਰਾ ਪਰਿਵਾਰ 1947 ਦੇ ਵਿੱਚ ਪਾਕਿਸਤਾਨ ਤੋਂ ਆਇਆ ਹੈ। ਅਸੀਂ ਫਤਿਹਗੜ੍ਹ ਸਾਹਿਬ ਦੇ ਪਿੰਡ ਦੇ ਵਿੱਚ ਵਸੇ ਹੋਏ ਹਾਂ। 2-3 ਸਾਲ ਹੋ ਗਏ ਕਿ ਜਿਹੜੇ ਪਿੰਡ ਵਿੱਚ ਮੈਂ ਵਸਿਆ, ਉਹ ਮੁਸਲਮਾਨਾਂ ਦਾ ਸੀ, ਉਹ ਪਾਕਿਸਤਾਨ ਉੱਜੜ ਕੇ ਗਏ। ਮੇਰੇ ਕੋਲੇ ਆਏ 2 ਸਾਲ ਹੋ ਗਏ। ਮੈਂ ਉਹਨਾਂ ਨੂੰ ਕਿਹਾ, ਚੌਧਰੀ ਸਾਹਿਬ, ਬੜਾ ਅਫਸੋਸ ਹੈ ਕਿ ਤੁਸੀਂ ਇੱਥੋਂ ਉੱਜੜ ਕੇ ਉੱਧਰ ਚਲੇ ਗਏ, ਅਸੀਂ ਉੱਥੋਂ ਉੱਜੜ ਕੇ ਇੱਥੇ ਤੁਹਾਡੇ ਪਿੰਡ 'ਚ ਆ ਗਏ। ਉਹ ਬੜੇ ਸਿਆਣੇ ਮੁਸਲਮਾਨ ਸੀ। ਉਹਨਾਂ ਨੇ ਕਿਹਾ ਕਿ ਸਰਦਾਰ ਸਾਹਿਬ, ਇਹੋ ਜਿਹੀ ਗੱਲ ਕੋਈ ਨਹੀਂ, ਅਸੀਂ ਉਜੜੇ ਤਾਂ ਹਾਂ, ਪਰ ਸਾਨੂੰ ਆਪਣਾ ਮੁਲਕ, ਆਪਣੀ ਜਾਇਦਾਦ, ਆਪਣੀ ਕੌਮੀਅਤ, ਆਪਣੀ ਬੋਲੀ ਮਿਲ ਗਈ ਹੈ। ਮੈਂ ਬੜਾ ਹੈਰਾਨ ਹੋਇਆ ਕਿ ਮੈਂ ਇੰਨਾ ਪੜ੍ਹਿਆ ਲਿਖਿਆ ਆਦਮੀ ਹੈ, ਮੈਨੂੰ ਇਹ ਵੀ ਨਹੀਂ ਪਤਾ ਕਿ ਅਸੀਂ ਵੀ ਉੱਜੜ ਕੇ ਆਏ ਹਾਂ ਤੇ ਨਾ ਤਾਂ ਸਾਨੂੰ ਇੱਥੇ ਆਪਣਾ ਦੇਸ਼ ਮਿਲਿਆ ਹੈ, ਨਾ ਸਾਨੂੰ ਆਪਣੀ ਕੌਮੀਅਤ ਮਿਲੀ ਹੈ। ਸੋ ਸੰਗਤ ਕਰਨੀ ਬਹੁਤ ਜ਼ਰੂਰੀ ਹੈ। ਜਿੰਨਾ ਚਿਰ ਸਿਰਫ ਮੈਂ ਨਹੀਂ, ਤੁਸੀਂ ਸਾਰੇ ਜਿੰਨਾ ਚਿਰ ਪ੍ਰਚਾਰ ਆਪਣੀ ਆਜ਼ਾਦੀ ਦਾ ਅਮਨ ਪਸੰਦ ਤਰੀਕੇ ਦੇ ਨਾਲ ਨਹੀਂ ਚਲਾਉਂਦੇ, ਓਨਾ ਚਿਰ ਸਾਡੀ ਵਾਟ ਦੂਰ ਰਹੂਗੀ। ਸੋ ਮੇਰੀ ਬੇਨਤੀ ਹੈ ਕਿ ਵਿਆਹਾਂ ਸ਼ਾਦੀਆਂ ਦੇ ਉੱਤੇ, ਭੋਗਾਂ ਤੇ, ਮੇਲਿਆਂ ਤੇ ਜਿੱਥੇ ਵੀ ਇਕੱਠ ਹੋਵੇ, ਜ਼ਰੂਰ ਆਪਣੀ ਆਜ਼ਾਦੀ ਦੀ ਗੱਲ ਕਰੋ, ਜਿਹਦੇ ਨਾਲ ਬੀਬੀਆਂ ਨੂੰ ਪਤਾ ਲੱਗੇ, ਬੱਚਿਆਂ ਨੂੰ ਪਤਾ ਲੱਗੇ ਕਿ ਅਸੀਂ ਕੀ ਚਾਹੁੰਦੇ ਹਾਂ। ਜਿਹੜਾ ਸਾਡਾ ਧਰਮ ਹੈ ਸਿੱਖੀ, ਪਹਿਲੀ ਪਾਤਸ਼ਾਹੀ ਨੇ ਸਾਨੂੰ ਆਦੇਸ਼ ਦਿੱਤਾ ਕਿ ਨਾ ਅਸੀਂ ਹਿੰਦੂ ਹੈ, ਨਾ ਅਸੀਂ ਮੁਸਲਮਾਨ ਹੈ। ਇਹ ਆਦੇਸ਼ ਦੇਣ ਦਾ ਕੀ ਮਤਲਬ ਸੀ? ਕਿਉਂ ਕਰਕੇ ਉਸ ਵਕਤ ਹਿੰਦੂਆਂ ਦੇ ਗ੍ਰੰਥ ਸੰਸਕ੍ਰਿਤ ਦੇ ਵਿੱਚ ਲਿਖੇ ਸੀਗੇ ਤੇ ਉਹਨਾਂ ਦੀ ਸਮਝ ਆਮ ਆਦਮੀ ਪਾਰਟੀ ਨੂੰ ਨਹੀਂ ਸੀ ਆਉਂਦੀ, ਤੇ ਦੂਸਰੇ ਮੁਸਲਮਾਨਾਂ ਦੇ ਕੁਰਾਨ ਸ਼ਰੀਫ ਸਾਹਿਬ ਅਰਬ ਦੀ ਬੋਲੀ ਦੇ ਵਿੱਚ ਲਿਖੇ ਹੋਏ ਸੀਗੇ, ਉਹਦਾ ਵੀ ਸਾਡੇ ਆਮ ਆਦਮੀ ਨੂੰ ਪਤਾ ਨਹੀਂ ਸੀ ਲੱਗਦਾ। ਫਿਰ ਗੁਰੂ ਸਾਹਿਬ ਨੇ ਸਾਨੂੰ ਇੱਕ ਨਵਾਂ ਧਰਮ ਦਿੱਤਾ ਤੇ ਕਿਹਾ ਨਾ ਅਸੀਂ ਹਿੰਦੂ ਹੈ ਤੇ ਨਾ ਅਸੀਂ ਮੁਸਲਮਾਨ ਹੈ। ਇਹ ਵੀ ਉਹਨਾਂ ਨੇ ਐਲਾਨ ਕਰਤਾ ਕਿ ਅਸੀਂ ਅਲੱਗਾ ਹੈਗੇ ਹੈ, ਅਸੀਂ ਕਿਸੇ ਦੇ ਨਾਲ ਨਹੀਂ ਚੱਲਦੇ। ਸਿਰ ਦੀਜੀਏ ਕਾਣ ਨਾ ਕੀਜੀਏ। ਮੇਰਾ ਮਤਲਬ ਹੈ, ਪਹਿਲੀ ਗੁਰੂ ਸਾਹਿਬ ਜਿਨ੍ਹਾਂ ਨੂੰ ਆਪਾਂ ਸਮਝਦੇ ਹਾਂ ਕਿ ਉਹ ਬਹੁਤ ਸ਼ਾਂਤਪੂਰਕ ਸੀ, ਉਹਨਾਂ ਨੇ ਵੀ ਕਹਿਤਾ ਕਿ ਧਰਮ ਪਿੱਛੇ ਜੇ ਸੀਸ ਦੇਣਾ ਪਵੇ ਤਾਂ ਪਿੱਠ ਨਹੀਂ ਕਰੀਦੀ। ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਕਿ ਜੇ ਨਵਾਂ ਧਰਮ ਬਣ ਚੁੱਕਿਆ ਹੈ, ਪੈਦਾ ਹੋ ਚੁੱਕਿਆ ਹੈ, ਅਕਾਲ ਪੁਰਖ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਤੇ ਇਹਦੀ ਬੋਲੀ ਤੇ ਲਿਪੀ ਵੀ ਹੋਣੀ ਚਾਹੀਦੀ ਹੈ। ਫਿਰ ਸਾਨੂੰ ਗੁਰਮੁਖੀ ਦੀ ਲਿਪੀ ਦਿੱਤੀ ਤੇ ਦੂਜਾ ਕਿਹਾ ਕਿ ਹੁਣ ਸਿੱਖਾਂ ਦੇ ਖਾੜੇ ਹੋਇਆ ਕਰਨਗੇ। ਕਾਹਦੇ ਲਈ? ਐ ਢਿੱਡ ਮੋਟੇ ਕਰਨ ਦੇ ਲਈ ਨਹੀਂ, ਪਰ ਬਲ ਜਿੰਨਾ ਚਿਰ ਨਹੀਂ ਹੈ, ਤੁਸੀਂ ਆਪਣੇ ਧਰਮ ਨੂੰ ਸੁਰੱਖਿਅਤ ਨਹੀਂ ਰੱਖ ਸਕਦੇ ਹੈਗੇ। ਸੋ ਦੂਸਰੀ ਪਾਤਸ਼ਾਹੀ ਨੇ ਸਾਡੇ ਲਈ ਦੋ ਚੀਜ਼ਾਂ ਕੀਤੀਆਂ ਕਿ ਜੇ ਧਰਮ ਹੈਗਾ ਤਾਂ ਇਹ ਅੱਗੇ ਜਾ ਕੇ ਇਹਦੀ ਸਟੇਟ ਬਣੂਗੀ, ਇਹਦਾ ਘਰ ਬਣੂਗਾ। ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਸਾਹਿਬ ਨੇ ਸਾਨੂੰ ਗੋਇੰਦਵਾਲ ਸਾਹਿਬ ਬਾਉਲੀ ਦਿੱਤੇ, ਜਿਹਦੇ ਵਿੱਚ ਸਾਰੇ ਇਸ਼ਨਾਨ ਕਰ ਸਕਦੇ ਸੀ, ਜਿਹਦਾ ਮਤਲਬ ਹੈ ਕਿ ਸਿੱਖੀ ਦਾ ਘੇਰਾ ਵਧਾ ਦਿੱਤਾ। ਜਿਹੜੀਆਂ ਹਿੰਦੂਵਾਦ ਦੇ ਵਿੱਚ ਜਾਤਾਂ ਕਿਤੇ ਨਹੀਂ ਸੀ ਇਕੱਠਾ ਇਸ਼ਨਾਨ ਕਰ ਸਕਦੀਆਂ, ਉਹ ਹੁਣ ਗੋਇੰਦਵਾਲ ਸਾਹਿਬ ਦੇ ਵਿੱਚ ਕੋਈ ਪਾਬੰਦੀ ਨਹੀਂ, ਜਿਹਦਾ ਮਤਲਬ ਹੈ ਸਿੱਖੀ ਦਾ ਫੈਲਾਅ ਕਰਤਾ। ਫਿਰ ਤੀਸਰੀ ਪਾਤਸ਼ਾਹੀ ਨੇ ਸਾਨੂੰ 22 ਮੰਜੀਆਂ ਦਿੱਤੀਆਂ। ਕਿਉਂ ਦਿੱਤੀਆਂ 22? ਕਿਉਂ ਕਰਕੇ ਮੋਗਲ ਰਾਜ ਦੇ ਵਿੱਚ 22 ਸੂਬੇ ਸੀ, 22 ਸੂਬਿਆਂ ਦਾ ਮੁਕਾਬਲਾ ਕੀਤਾ, 22 ਮੰਜੀਆਂ ਦੇਤੀਆਂ। ਨਾਲ ਦੀ ਨਾਲ ਹਕੂਮਤ ਦਾ ਮੁਕਾਬਲਾ ਸਾਡੇ ਗੁਰੂ ਸਾਹਿਬ ਕਰਦੇ ਰਹੇ। ਚੌਥੀ ਪਾਤਸ਼ਾਹੀ ਨੇ ਸਾਨੂੰ ਅੰਮ੍ਰਿਤਸਰ ਸਾਡਾ ਕੌਮੀ ਸ਼ਹਿਰ ਵਸਾਇਆ, ਸਰੋਵਰ ਦਿੱਤਾ, ਜਿੱਥੇ ਅਸੀਂ ਸਾਰੇ ਇਸ਼ਨਾਨ ਕਰ ਸਕਦੇ ਹਾਂ। ਬੜੀ ਵੱਡੀ ਚੀਜ਼ ਕੀਤੀ। ਪੰਜਵੇਂ ਪਾਤਸ਼ਾਹ ਨੇ ਗੁਰੂਆਂ ਦੀ ਬਾਣੀ, ਭਗਤਾਂ ਦੀ ਬਾਣੀ ਇਕੱਠੀ ਕਰਕੇ ਸਾਨੂੰ ਗ੍ਰੰਥ ਸਾਹਿਬ ਦੇ ਤੇ, ਦਰਬਾਰ ਸਾਹਿਬ ਦੀ ਉਸਾਰੀ ਕਰਤੀ। ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਰੱਖਤੇ ਕਿ ਕੋਈ ਵੀ ਜਾਤ, ਕੋਈ ਵੀ ਮਜ਼ਹਬ ਦਰਬਾਰ ਸਾਹਿਬ ਤੇ ਸਿੱਖ ਦੇ ਗੁਰਦੁਆਰੇ ਦੇ ਵਿੱਚ ਪ੍ਰਵੇਸ਼ ਹੋ ਸਕਦਾ ਹੈ। ਤੁਸੀਂ ਗਿਰਜਾ ਘਰ ਦੇਖਦੇ ਹੋ, ਮਸੀਤਾਂ ਦੇਖਦੇ ਹੋ, ਮੰਦਰ ਦੇਖਦੇ ਹੋ, ਸਿਰਫ ਉਹਨਾਂ ਦੇ ਵਿੱਚ ਇੱਕ ਦਰਵਾਜ਼ਾ ਹੈ।
ਇੰਨੀ ਵੱਡੀ ਦੇਣ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤੀ। ਬਾਬਾ ਬੁੱਢਾ ਜੀ ਨੂੰ ਪਹਿਲਾ ਹੈੱਡ ਗ੍ਰੰਥੀ ਬਣਾਇਆ ਦਰਬਾਰ ਸਾਹਿਬ ਦਾ। ਹੈੱਡ ਗ੍ਰੰਥੀ ਜਿਹੜਾ ਦਰਬਾਰ ਸਾਹਿਬ ਦਾ ਹੈ, ਉਹ ਛੋਟੀ ਚੀਜ਼ ਨਹੀਂ ਹੁੰਦੀ, ਉਹ ਅਕਾਲ ਤਖਤ ਦੇ ਜਥੇਦਾਰ ਦੇ ਬਰਾਬਰ ਹੁੰਦਾ ਹੈ। ਉਹ ਵੀ ਹੁਕਮ ਸਾਨੂੰ ਦੇ ਸਕਦੇ ਹੈ ਜੇ ਉਹਨਾਂ ਦੇ ਵਿੱਚ ਸਿੱਖੀ ਦਾ ਜਜ਼ਬਾ ਹੋਵੇ। ਸੋ ਸਾਧ ਸੰਗਤ ਜੀ, ਛੇਵੇਂ ਪਾਤਸ਼ਾਹ, ਉਸ ਵੇਲੇ ਮੁਗਲ ਰਾਜ ਸੀ। ਮੁਗਲ ਰਾਜ ਦੇ ਵਿੱਚ ਕੋਈ ਵੀ ਗੈਰ ਮੁਸਲਮਾਨ ਕਿਰਪਾਨ ਨਹੀਂ ਸੀ ਫੜ ਸਕਦਾ। ਛੇਵੇਂ ਪਾਤਸ਼ਾਹ ਨੇ ਸਾਨੂੰ ਕਿਰਪਾਨ ਦਿੱਤੀ। ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ, ਘੋੜੇ ਦੀ ਸਵਾਰੀ ਦਿੱਤੀ। ਬਾਜ ਦੇ ਨਾਲ ਸ਼ਿਕਾਰ ਨਹੀਂ ਸੀ ਖੇਡ ਸਕਦਾ, ਬਾਜ ਦੇਤਾ। ਤਾਜ ਨਹੀਂ ਸੀ ਪਹਿਨ ਸਕਦਾ, ਤਾਜ ਦੇਤਾ। ਫਿਰ ਕਸਰ ਕਾਹਦੀ ਛੱਡੀ? ਸਾਰੇ ਗੁਰੂ ਸਾਹਿਬਾਨ ਨੇ ਆਪਣੀ ਆਪਣੀ ਗੱਦੀ ਦੇ ਦੌਰਾਨ ਇਸ ਸਿੱਖ ਕੌਮ ਨੂੰ ਆਪਣੇ ਨਿਸ਼ਾਨੇ, ਆਪਣੀ ਕੌਮੀਅਤ, ਆਪਣਾ ਲਹਿਦਾ ਦੇਸ਼ ਦੇ ਵੱਲ ਤੋਰਤਾ। ਛੇਵੇਂ ਪਾਤਸ਼ਾਹ ਦਾ ਪਹਿਲਾ ਹੁਕਮਨਾਮਾ ਸੀ ਕਿ ਇੱਥੇ ਮਾਇਆ ਨਹੀਂ ਚਾਹੀਦੀ, ਸਾਨੂੰ ਘੋੜੇ ਚਾਹੀਦੇ ਹੈ ਤੇ ਸ਼ਸਤਰ ਚਾਹੀਦੇ ਹੈ। ਗੁਰੂ ਹਰਰਾਏ ਸਾਹਿਬ ਆਏ, ਉਹਨਾਂ ਦੇ ਸਾਹਿਬਜ਼ਾਦੇ ਬਾਬਾ ਰਾਮ ਰਾਏ ਸੀ। ਔਰੰਗਜ਼ੇਬ ਨੇ ਗੁਰੂ ਹਰਰਾਏ ਸਾਹਿਬ ਨੂੰ ਕਿਹਾ ਕਿ ਤੁਸੀਂ ਆਓ, ਅਸੀਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹਾਂ।